ਰੰਗ ਦਿਓ ਜੀ, ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਉਜਲ ਕਰਦੇ ਹੋ, ਹਮ ਮੈਲੇ ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਸੱਚੇ ਪਾਤਸ਼ਾਹ ਜੀ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ, ਜੋ ਕਿ ਪਿਛਲੇ ਬੁੱਧਵਾਰ ਆਪਾਂ ਹਾਜ਼ਰੀ ਭਰੀ, ਉਸ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਝੰਡੇ ਬਾਟੀ ਦਾ ਇਤਿਹਾਸ ਸਰਵਣ ਕੀਤਾ। ਸਮਾਂ ਜਿੰਨਾ ਸਾਡੇ ਕੋਲ ਹੈ, ਸਤਿਗੁਰ ਦੀ ਕਿਰਪਾ ਨਾਲ ਆਪਾਂ ਹਾਜ਼ਰੀ ਭਰਨੀ ਹੈ। ਇਸ ਕਰਕੇ ਆਪਾਂ ਨੇ ਸ਼ਬਦ ਪੜ੍ਹਿਆ ਸਵਈਏ ਮਹੱਲੇ ਚੌਥੇ ਕੇ ਉਸਤਤ ਵਡਿਆਈ ਕਰਦੇ ਨੇ ਭੱਟ ਸਾਹਿਬਾਨ।
ਆਪਾਂ ਨੇ ਉਹਨਾਂ ਦੀ ਉਚਾਰਨ ਕੀਤੀ ਹੋਈ ਬਾਣੀ, ਗੁਰੂ ਮਹਾਰਾਜ ਦੀ ਮਹਿਮਾ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਨਾਮ ਦੀ ਫਿਰ ਮਹਿਮਾ ਕੀ ਹੈ? ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਹਾਜ਼ਰੀ ਲਵਾਓ, ਫਤਿਹ ਬੁਲਾਓ, ਪਿਆਰ ਪ੍ਰੇਮ ਸਹਿਤ ਬੁਲਾਇਓ। ਕੋਈ ਰਸਨਾ ਵਾਂਝੀ ਨਾ ਰਹਿ ਜਾਏ, ਸਾਰੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣ ਜਾਈਏ। ਗੁਰੂ ਦੀ ਬਖਸ਼ਿਸ਼ ਨਾਲ ਮਨ ਜੋੜ ਲਈਏ, ਮਨ ਇਕਾਗਰ ਕਰਕੇ ਰਸਨਾ ਪਵਿੱਤਰ ਕਰੋ। ਬੋਲੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਦਰ ਤੇ ਆਉਣਾ ਇਹ ਆਪਾਂ ਆਪਣੀ ਮਰਜ਼ੀ ਨਾਲ ਨਹੀਂ ਆਏ। ਗੁਰੂ ਦੀ ਮਹਿਮਾ ਨੂੰ ਪੜ੍ਹਨਾ, ਗੁਰੂ ਦੀ ਮਹਿਮਾ ਨੂੰ ਸੁਣਨਾ, ਗੁਰੂ ਦੀ ਮਹਿਮਾ ਨੂੰ ਗਾ ਲੈਣਾ, ਇਹ ਆਪਣਾ ਆਪ ਦਾ ਨਹੀਂ। ਗੁਰੂ ਨਾਨਕ ਜੀ ਕਹਿੰਦੇ, ਸੇਈ ਤੁਧਨੋ ਗਾਵਨ ਜੋ ਤੁਧ ਆਪ ਗਾਉਂਦੇ ਨੇ ਆਪਾਂ। ਤੇ ਮੈਨੂੰ ਮਾਫ ਕਰਿਓ, ਕੋਈ ਇਹੋ ਜਿਹਾ ਵੀ ਹੁਣ ਸਮਾਂ ਚੱਲ ਰਿਹਾ ਹੋਊਗਾ, ਕੋਈ ਮੁਸ਼ਕਲ ਵਿੱਚ ਘਿਰਿਆ ਪਿਆ ਹੋਵੇ, ਕਿਤੇ ਐਕਸੀਡੈਂਟ ਵਿੱਚ ਕੋਈ ਤੜਫ ਰਿਹਾ ਹੋਵੇ, ਕੋਈ ਐਸੀ ਵਾਰਡ ਵਿੱਚ ਕਿਸੇ ਦਾ ਪਾਸ ਸਰਜਰੀ ਹੋ ਰਹੀ ਹੋਏ, ਕਿਸੇ ਦੀ ਆਪਣੇ ਸਿਰ ਦਾ ਆਪਰੇਸ਼ਨ ਹੋ ਰਿਹਾ ਹੋਵੇਗਾ, ਕਿਸੇ ਦਾ ਕੋਈ, ਕਿਸੇ ਦਾ ਕੋਈ। ਤੇ ਸੰਗਤ ਜੀ, ਆਪਾਂ ਸਾਰੇ ਵੇਖੋ ਉਸ ਦਾਤੇ ਦੀ, ਉਸ ਵਾਹਿਗੁਰੂ ਦੀ, ਉਸ ਪਰਮਾਤਮਾ ਦੀ ਕਿੱਡੀ ਵੱਡੀ ਕਿਰਪਾ ਹੈ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਸੰਗਤ ਜੀ, ਇੱਥੇ ਆ ਕੇ ਆਪਾਂ ਲਾਹੇ ਲੈਣੇ। ਲਾਹੇ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ ਜਿਹੜੇ ਪਿਆਰ ਨਾਲ ਬਾਣੀ ਦੇ ਬਚਨਾਂ ਨੂੰ ਸੁਣਦੇ, ਪਿਆਰ ਨਾਲ ਬਾਣੀ ਦੇ ਬਚਨ ਪੜ੍ਹਦੇ, ਪਿਆਰ ਨਾਲ ਬਾਣੀ ਦੇ ਬੋਲਾਂ ਨੂੰ, ਗੁਰੂ ਕੀ ਬਾਣੀ ਦੇ ਉਪਦੇਸ਼ ਨੂੰ, ਸੱਤ ਔਰ ਸੱਚ ਦੇ। ਦੁਨਿਆਵੀ ਤੌਰ ਤੇ ਆਪਾਂ ਨੂੰ ਕੁਝ ਹਾਸਲ ਨਹੀਂ ਹੁੰਦਾ ਤੇ ਆਪਾਂ ਕਹਿ ਦਿੰਦੇ ਹਾਂ ਕਿ ਰੱਬ ਮੇਰੀ ਸੁਣਦਾ ਨਹੀਂ, ਰੱਬ ਮੇਰੇ ਕਾਰਜਾਂ ਨੂੰ ਫਤਿਹ ਨਹੀਂ ਕਰਦਾ, ਰੱਬ ਮੇਰੀ ਇਹ ਮੁਰਾਦ ਪੂਰੀ ਨਹੀਂ ਕਰਦਾ, ਆਪਾਂ ਫਿਰ ਅਵੇਸਲੇ ਪਣ ਵਿੱਚ ਚਲੇ ਜਾਂਦੇ, ਕਲਯੁਗ ਦੇ ਪਿਆਰੇ ਬਣ ਜਾਂਦੇ ਆ। ਕਈ ਵਾਰ ਦਾਨ ਪੁੰਨ ਕਰ ਰਹੇ ਹੁੰਦੇ, ਹਟ ਜਾਂਦੇ, ਅੱਜ ਤੋਂ ਬਾਅਦ ਮੈਂ ਦਾਨ ਨਹੀਂ ਕਰਨਾ, ਰੱਬ ਮੇਰੀ ਸੁਣਦਾ, ਮੈਂ ਗੁਰੂ ਦੀ ਹਜ਼ੂਰੀ।
ਹੋ ਰਿਹਾ ਪ੍ਰੋਗਰਾਮ ਕਿਸੇ ਵੀ ਤਖਤ ਸਵਾਨਾ ਤੋਂ ਕਥਾ ਕੀਰਤਨ ਆ ਰਿਹਾ, ਅੱਜ ਤੋਂ ਬਾਅਦ ਮੈਂ ਨਹੀਂ। ਸੰਗਤ ਜੀ, ਏਦਾਂ ਆਪਾਂ ਪੂਰੇ ਨਹੀਂ ਆ ਸਕਦੇ। ਗੁਰਬਾਣੀ ਦਾ ਇੱਕ ਇੱਕ ਹੁਕਮ, ਇੱਕ ਇੱਕ ਬਚਨ, ਇੱਕ ਇੱਕ ਬਾਣੀ ਦਾ ਕਥਨ, ਉਹ ਸਾਡੀ ਜੀਵਨ ਜਾਂਚ ਹੈ, ਉਹ ਸਾਡੇ ਜੀਵਨ ਦੀ ਮਹਾ ਕਲਿਆਣ ਹੈ, ਉਹ ਸਾਡੇ ਜੀਵਨ ਨੂੰ ਸੁਖਦਾਇਕ ਕਰੇਗਾ। ਬਾਣੀ ਦੇ ਪਿਆਰੇ ਬਚਨਾਂ ਨੂੰ ਪੜ੍ਹ ਕਰਕੇ, ਸੁਣ ਕਰਕੇ ਜਦ ਹਿਰਦੇ ਵਿੱਚ ਇਹ ਪਿਆਰੇ ਤੂੰ ਵਸਾਏਗਾ ਤੇ ਤੇਰੇ ਅੰਦਰ ਦੇ ਰੋਗ, ਤੇਰੇ ਮਨ ਦੇ ਸੰਤਾਪ ਖਤਮ ਹੋ ਜਾਣਗੇ। ਮਨ ਹੀ ਹੈ ਨਾ ਪਰੇਸ਼ਾਨ ਹੁੰਦਾ। ਆਪਾਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਨੀ, ਗਰੀਬ ਨਵਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਹਾਡੇ ਚਰਨਾਂ ਵਿੱਚ ਆਏ ਆ, ਮਿਹਰ ਕਰੋ, ਕਿਰਪਾ ਕਰੋ, ਬਖਸ਼ਿਸ਼ ਕਰੋ। ਆ ਮੇਰਾ ਕਾਰਜ ਦੁਨਿਆਵੀ, ਆ ਮੇਰਾ ਕਾਰਜ, ਆ ਮੇਰਾ ਕਾਰਜ, ਆ ਮੇਰਾ ਕਾਰਜ ਰਾਸ ਕਰ ਦਿਓ। ਮਹਾਰਾਜ ਕਹਿੰਦੇ ਸਤਵ ਹੋ ਜਾਏਗਾ। ਜਿੰਨੇ ਵੀ ਕਾਰਜ ਜਿਉਂ ਤੋਂ ਸ੍ਰਿਸ਼ਟੀ ਰਚੀ ਗਈ ਤੇ ਅੱਜ ਦੀ ਘੜੀ ਦੇ ਅੱਗੇ ਤੱਕ ਗੁਰੂ ਦੇ ਹੁਕਮ ਵਿੱਚ ਚੱਲਦਾ ਸਭ ਕੁਝ, ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਫਲੱਡ ਆਏ, ਹੜ੍ਹ ਆਏ, ਮਾਰ ਪਈ, ਕਰੋੜਾਂ ਅਰਬਾਂ ਦੇ ਨੁਕਸਾਨ।
ਇਸ਼ਨਾਨ ਕਰੀ, ਚੌਂਕੜਾ ਲਾਈ, ਆਪਦੇ ਆਪਦੇ ਧਰਮ ਦੇ ਮੁਤਾਬਕ ਕੋਈ ਵੀ ਤੇਰਾ ਇਸ਼ਟ ਦੇਵੀ ਦੇਵਤਾ ਧਰਮ, ਕੋਈ ਵੀ ਤੇਰਾ ਧਰਮ ਹੈ, ਬਸ ਉਹਦੀ ਵਡਿਆਈ ਕਰੀ ਤੇ ਉਹਦੇ ਕੋਲੋਂ ਉਹਦਾ ਪ੍ਰੇਮ ਮੰਗ ਲਈ, ਉਹਦੇ ਕੋਲੋਂ ਉਹਦਾ ਕੱਲਾ ਪ੍ਰੇਮ ਮੰਗ ਲਈ, ਬਾਕੀ ਚੀਜ਼ਾਂ ਆਪਣੇ ਆਪ
ਤੇਰੇ ਮਗਰ ਹੋ ਜਾਣਗੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਗੁਰੂ ਕੋਲੇ ਆਉਣੇ ਆ, ਪਰ ਗੁਰੂ ਦਾ ਪ੍ਰੇਮ ਦੀ ਮੰਗ ਨਹੀਂ ਰੱਖਦੇ। ਮਹਾਰਾਜ ਕਹਿੰਦੇ ਮੰਗਣਾ ਮੰਗਣ ਨੀਕਾ, ਹਰ ਰਸ ਗੁਰ ਤੇ ਮੰਗਣਾ। ਗੁਰੂ ਕੋਲੇ ਆ ਕੇ ਗੁਰੂ ਦੀ ਮਹਿਮਾ, ਗੁਰੂ ਕੋਲੇ ਆ ਕੇ ਗੁਰੂ ਦੇ ਚਰਨਾਂ ਦੀ ਓਟ ਆਸਰਾ, ਗੁਰੂ ਕੋਲੇ ਆ ਕੇ ਗੁਰੂ ਦੀ ਸਿਫਤ ਸਲਾਹ, ਮਾਣ ਵਡਿਆਈ, ਉਹ ਆਪਾਂ ਮੰਗਣੀ ਹੁੰਦੀ। ਤੇ ਜਦੋਂ ਗੁਰੂ ਕੋਲੇ ਆ ਕੇ ਫਿਰ ਆਪਾਂ ਗੁਰੂ ਦੀ ਮਹਿਮਾ ਹੀ ਮੰਗ ਲਈ, ਤੇ ਮਹਾਰਾਜ ਕਹਿੰਦੇ ਜੇ ਤੂੰ ਮਹਿਮਾ ਮੰਗ ਲਈ ਤੇ ਤੇਰੀ ਮਹਿਮਾ ਬਿਨਾਂ ਕਹੇ ਹੋਣੀ ਸ਼ੁਰੂ ਹੋ ਜਾਣੀ ਹੈ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਸਾਧ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਮਹਾਰਾਜ ਦਾ ਪਿਆਰਾ ਬਚਨ ਹੈ, ਜਬ ਲਗ ਏਰੀ ਏਰੀ ਕਰੈ, ਤਬ ਲਗ ਕਾਜ ਏਕ ਨਹੀਂ ਵਿਸਰੈ, ਜਬ ਏਰੀ ਏਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰਿਆ। ਕਬੀਰ ਤੇਰਾ ਤੁਝੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ ਕਿਆ ਲਾਗੇ ਮੇਰਾ। ਆਪਣਾ ਤਾਂ ਆਹ ਸਾਹ ਵੀ ਆਪਦੇ ਨਹੀਂ, ਇਹ ਵੀ ਰੱਬ ਦੇ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੁਆਰਾ ਕਹਿੰਦੇ, ਜਿਹੜੀ ਦੁਨੀਆ ਤੂੰ ਆਪਣੀ ਦੁਨੀਆ ਮੰਨੀ ਬੈਠਾ ਨਾ, ਇੱਥੇ ਬੜੇ ਬੜੇ ਆਏ ਸੀ ਮੇਰੇ ਵਰਗੇ, ਰਾਵਣ ਵੀ ਆਇਆ, ਸਾਹ ਸਿਕੰਦਰ ਬਾਦਸ਼ਾਹ ਵੀ ਆਇਆ, ਹੋਰ ਕਾਲੂ ਬਾਦਸ਼ਾਹ ਵੀ ਆਇਆ, ਭੂਮੀਆਂ ਚੋਰ ਵੀ ਆਇਆ, ਸੱਜਣ ਠੱਗ ਵੀ ਆਇਆ, ਪਰ ਉਹਨਾਂ ਕੋਲੇ ਤਾਂ ਮਹਾਰਾਜ ਨੇ ਤਰਸ ਕਰਕੇ ਗੁਰੂ ਨਾਨਕ ਜੀ ਨੇ ਤਾਰਤੇ ਸੀ। ਅੱਜ ਤੇਰੇ ਕੋਲੇ ਗੁਰੂ ਨਾਨਕ ਦਾ ਰੂਪ ਗੁਰੂ ਗ੍ਰੰਥ ਸਾਹਿਬ ਜੀ ਨੇ, ਅੱਜ ਤੂੰ ਵੀ ਤਰ ਜਾਏਗਾ, ਪਰ ਉਹਨਾਂ ਦੀ ਸ਼ਰਨ ਵਿੱਚ ਜਾ, ਉਹਨਾਂ ਦੇ ਚਰਨਾਂ ਵਿੱਚ ਜੁੜ, ਆਪਣੇ ਔਗਣ ਨੂੰ ਮਾਫੀ ਬਖਸ਼ਾਉਣ ਦੀ ਅਰਦਾਸ ਕਰ ਤੇ ਜ਼ਰੂਰ ਮਹਾਰਾਜ ਅੱਜ ਵੀ ਬਖਸ਼ਦੇ ਨੇ, ਪਹਿਲਾਂ ਵੀ ਬਖਸ਼ਦੇ ਆਏ ਨੇ। ਸਭ ਦਾ ਭਲਾ ਮੰਗਿਆ ਕਰੋ। ਆਪਣੇ ਆਪ ਨੂੰ ਖੁਸ਼ ਵੇਖਣਾ ਚਾਹੁੰਦੇ ਹੋ, ਆਪਣੇ ਆਪਣੇ ਪਰਿਵਾਰ, ਬੱਚਿਆਂ ਨੂੰ, ਫੈਮਿਲੀ ਨੂੰ ਵਧੀਆ ਸੋਹਣਾ ਕਾਮਯਾਬ ਹੋਇਆ ਵੇਖਣਾ ਚਾਹੁੰਦੇ ਹੋ ਤੇ ਦੂਜਿਆਂ ਦਾ ਭਲਾ ਵੱਧ ਮੰਗੋ ਤੇ ਪੂਰੇ ਕਾਇਨਾਤ ਵਾਸਤੇ, ਕੁੱਲ ਦੁਨੀਆ ਦੇ ਭਲੇ ਵਾਸਤੇ ਰੋਜ਼ ਰੋਜ਼ ਅਰਦਾਸ ਕਰਿਆ ਕਰੋ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਵੱਡੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਚਮਕੌਰ ਗੜੀ ਵਿੱਚ ਜਦੋਂ ਸ਼ਹੀਦ ਹੁੰਦੇ ਨੇ ਨਾ, ਤੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਮਹਾਰਾਜ ਗੁਰੂ ਸਾਹਿਬ ਜੀ, ਇਹ ਮੇਰਾ ਕਮਰ ਕੱਸਾ ਏ, ਆਪ ਜੀ ਦਾ ਹੁਕਮ ਹੋਵੇ ਤੇ ਮੈਂ ਸਾਹਿਬਜ਼ਾਦੇ
ਗੁਰੂ ਜੀ ਵਾਹਿਗੁਰੂ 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 ਜਪੋ ਵਾਹਿਗੁਰੂ ਵਾਹਿਗੁਰੂ। ਡਿਠਾ ਸਭ ਸੰਸਾਰ।
ਥੋੜਾ ਜਿਹਾ ਬੁਖਾਰ ਜੀ ਹੋ ਜਾਂਦਾ ਤੇ ਕੁਝ ਇੱਧਰ ਰਾਜਸਥਾਨ ਗਏ ਸੀ, ਕੁਝ ਰੋਜ਼ ਦਾ ਸਫ਼ਰ ਹੋ ਜਾਂਦਾ ਹੈ ਤੇ ਫਿਰ ਆਪਾਂ ਨੂੰ ਕੁਝ ਕੁਝ ਇੱਦਾਂ ਸਰੀਰ ਢਿੱਲੇ ਮੱਠੇ ਹੋ ਜਾਂਦੇ ਨੇ, ਇਹ ਕਿਸੇ ਦੇ ਵੱਸ ਵਿੱਚ ਨਹੀਂ ਹੁੰਦਾ। ਸੋ ਵਾਹਿਗੁਰੂ ਕਿਰਪਾ ਕਰਨ, ਤੁਹਾਡੀਆਂ ਦੁਆਵਾਂ ਨਾਲ ਜੋ ਜੋ ਸੇਵਾ ਤੁਸੀਂ ਭੇਜਦੇ ਹੋ, ਜੋ ਜੋ ਸਹਿਯੋਗ ਕਰਦੇ ਹੋ, ਤੁਹਾਡੇ ਦਿੱਤੇ ਭੇਜੇ ਸਹਿਯੋਗ ਨਾਲ ਸਾਰੀਆਂ ਸੇਵਾਵਾਂ ਗੁਰੂ ਮਹਾਰਾਜ ਤੁਹਾਡੀਆਂ ਸਾਡੀਆਂ ਸਭਨਾਂ ਦੀਆਂ ਬੇਨਤੀਆਂ, ਸਭਨਾਂ ਦੀਆਂ ਸੇਵਾਵਾਂ ਗੁਰੂ ਮਹਾਰਾਜ ਪ੍ਰਵਾਨ ਕਰਨ। ਇੱਕ ਵਾਰ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਬੇਨਤੀ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਝੋਨੇ ਜਾਂ ਨਰਮੇ ਜਾਂ ਕੋਈ ਵੀ ਫਸਲ ਪੱਕਣ ਤੇ ਹੈ, ਖਾਸ ਉਹਨਾਂ ਵਾਸਤੇ ਬੇਨਤੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਘਰਾਂ ਵਿੱਚ ਡੇਲੀ ਰੋਜ਼ ਸਵਾ ਮਹੀਨਾ ਪ੍ਰਸ਼ਾਦਾ ਪਾਣੀ ਸੁਬਾਹ ਜਾਂ ਸ਼ਾਮ ਭੋਗ ਗੁਰੂ ਮਹਾਰਾਜ ਦੇ ਨਾਮ ਦਾ ਭੋਗ ਲਵਾਓ। ਸੁਬਾਹ ਸ਼ਾਮ ਪ੍ਰਸ਼ਾਦਾ ਪਾਣੀ ਬਣਾ ਕੇ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਨਾਮ ਲੈ ਕਰਕੇ ਭੋਗ ਲਵਾਓ। ਪ੍ਰਸ਼ਾਦੇ ਪਾਣੀ ਤਿਆਰ, ਥਾਲ ਪਰੋਸ ਕੇ।
ਜਿਸ ਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਣ ਸੰਤੋ ਸਤਿਗੁਰੂ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਬਾਜੇ ਕਰ ਧਾਰ ਗਿਆ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੀ। ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗੀਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭੁ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੈ। ਪੂਰੇ ਗੁਰ ਤੇ ਜਾਣੀ ਸੁਨਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਸਭ ਤੇਰੀ ਰਾਸ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਪੰਜ ਗੁਰੂ ਅਮਰਦਾਸ ਰਾਮਦਾਸ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰ ਸ੍ਰੀ ਹਰਿ ਖਾਲਸਾ ਜੀ ਕੀ ਅਰਦਾਸ ਹੈ ਜਿਸ ਵਾਰ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵੇ ਕਾ ਸਰਕਾਰ ਸਮਸਤ ਹੋਇ ਨਾ ਸਹਾਇਤਾ ਕਰ ਸ਼ਰੈ ਤੇ ਗਏ ਰੱਖੀ ਪੈਜ ਪੰਥ ਕੀ ਜੀਤ ਸ੍ਰੀ ਸ੍ਰੀ ਕੀ ਸਹਾਇ ਖਾਲਸੇ ਕੀ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸਾਂ ਵੇ ਦਾਨ, ਵੇ ਦਾਨ, ਸਾਦਾ ਭਰੋਸਾ ਦਾਨ, ਦਾਨ ਸਦਾ ਨਾਮ ਦਾਨ, ਸਿਉ ਸਰ ਇਸ਼ਨਾਨ ਚੌਕੀ ਝੰਡੇ ਮੁੰਡੇ ਜੁਗ ਜੁਗ ਅਟਲ ਤਲ ਕਾ ਜੈਕਾਰ ਬੋਲਣਾ ਜੀ। ਸਦਾ ਥਾਇ ਦਾਨ ਸਰ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰੇ ਗੁਰਧਾਮਾਂ ਨੂੰ ਪੰਥ ਨੂੰ ਛੋੜਿਆ ਗਿਆ। ਇਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ਣਾ। ਜੀ ਨਿਮਾਣੇ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਾਗਤ ਜੋਤ ਹਾਜ਼ਰ ਹਜ਼ੂਰ ਸਰਬ ਕਲਾ ਭਰਪੂਰ ਮਹਾਰਾਜ, ਆਪ ਜੀ ਦੇ ਚਰਨ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਏਹੀ। ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਤੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਿਨਾਮ। ਕੀ ਹੈ ਜਪਣਾ ਜਨ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਜੋ ਵੀ ਆਪ ਵੇਖਦੇ ਹੋ ਸੋਸ਼ਲ ਮੀਡੀਆ ਰਾਹੀਂ, ਵੱਖ-ਵੱਖ
ਰਾਹੀਂ ਆਪ ਜੀ ਵੇਖਦੇ ਹੋ, ਤੇ ਉਹਨਾਂ ਦੀ ਵੀ ਚੜ੍ਹਦੀ ਕਲਾ ਮੰਗੋ ਜਿਹੜੇ ਉਹਨਾਂ ਉੱਪਰ ਸੇਵਾ ਕਰ ਰਹੇ ਨੇ, ਤੇ ਉਹਨਾਂ ਪਰਿਵਾਰਾਂ ਦੀ ਜਿਹੜੇ ਦੁਖੀ ਨੇ ਹੜ੍ਹ ਦੀ ਮਾਰ ਵਿੱਚ ਆ ਕੇ, ਜਿਨ੍ਹਾਂ ਦੇ ਘਰ, ਮਕਾਨ, ਕੋਠੀਆਂ ਪਾਣੀ ਵਿੱਚ ਰੁੱੜ ਕੇ ਬਰਬਾਦ ਹੋ ਗਏ, ਪੱਕੀਆਂ ਹੋਈਆਂ ਫਸਲਾਂ ਪਾਣੀ ਵਿੱਚ ਰੁੱੜ ਗਈਆਂ, ਬਰਬਾਦ ਹੋ ਗਈਆਂ, ਮਾਲ ਡੰਗਰ ਪਾਣੀ ਵਿੱਚ ਰੁੱੜ ਗਏ, ਬਰਬਾਦ ਹੋ ਗਏ। ਉਸ ਬਰਬਾਦੀ ਨੂੰ ਪਰਮਾਤਮਾ ਠੀਕ ਕਰ ਸਕਦਾ ਹੈ ਤੇ ਤੁਹਾਡੀ ਕੀਤੀ ਅਰਦਾਸ ਠੀਕ ਕਰ ਸਕਦੀ ਹੈ। ਸਾਧ ਸੰਗਤ ਜੀ, ਮੈਂ ਤਰਲਾ ਪਾ ਕੇ ਬੇਨਤੀ ਕਰਦਾ ਸਾਰੀ ਸੰਗਤ ਨੂੰ, ਉਹਨਾਂ ਦੇ ਪਰਿਵਾਰਾਂ ਦੀ, ਬੱਚਿਆਂ ਦੇ, ਮਾਲ ਡੰਗਰ, ਮਨੁੱਖੀ ਜੀਵਾਂ ਲਈ, ਇਨਸਾਨਾਂ ਲਈ, ਭੈਣਾਂ ਭਰਾਵਾਂ ਲਈ ਅਰਦਾਸ ਵੀ ਕਰਦੇ ਰਹੋ। ਜਿਵੇਂ ਅੱਗੇ ਉਹਨਾਂ ਦੀਆਂ ਹੋਰ ਲੋੜਾਂ ਹੋਣਗੀਆਂ,
ਅੱਗੇ ਅੱਗੇ ਹੋਰ ਕੋਈ ਡੀਜ਼ਲ, ਕੋਈ ਟਰੈਕਟਰ, ਕੋਈ ਕਿਰਾਇਆ, ਕੋਈ ਹੱਲ, ਕੋਈ ਜਿਸ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾ ਆਪਣੇ
ਤੋਂ ਚਾਹੀਦੀ ਹੋਵੇ।